ਗਿਆਨੀ ਨਿਰਮਲ ਸਿੰਘ ਦੇ ਮੁੰਡੇ ਉਹ ਵੀ ਪਹੁੰਚੇ ਤੇ ਨਾਲ ਗਿਆਨੀ ਨਿਰਮਲ ਸਿੰਘ ਦੀ ਪੋਤੀ।
ਭਾਜੀ ਆ ਗਏ ਜਿਨ੍ਹਾਂ ਦਾ ਵਿਆਹ।
ਹੁਣ ਹਤਿੰਦਰ ਤੋਂ ਅਸੀਂ ਇੱਟ ਰਖਾਵਾਂਗੇ ਬੱਚੀ ਤੋਂ।
ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਹਲ ਵਲੋਗ 'ਚ ਸਵਾਗਤ ਹੈ। ਅੱਜ ਅਸੀਂ ਚੱਲੇ ਆਪਣੇ ਪਿੰਡ ਭੱਜਣਾ, ਉੱਥੇ ਲੱਗਾ ਹੋਇਆ ਲੰਗਰ, ਉੱਥੇ ਚੱਲੇ ਆ। ਪਹਿਲਾਂ ਅਸੀਂ ਸਲਾਹ ਨਹੀਂ ਸੀ, ਫਿਰ ਉਹਨਾਂ ਦਾ ਫੋਨ ਆ ਗਿਆ ਕਿ ਤੁਸੀਂ ਆਏ ਨਹੀਂ ਹੈਗੇ ਤੇ ਤੁਸੀਂ ਪਹੁੰਚੋ, ਹੁਣੀ ਆਓ। ਫਿਰ ਹੁਣ ਅਸੀਂ ਉੱਥੇ ਚੱਲੇ ਆ। ਨਾਲ ਹੈਗੇ ਡੈਡੀ ਜੀ। ਡੈਡੀ ਜੀ ਕਹਿੰਦੇ ਚਲੋ ਸਾਡੇ ਨਾਲ, ਅਸੀਂ ਨਾਲ ਲੈ ਕੇ ਜਾਣਾ ਤੁਹਾਨੂੰ ਵੀ। ਮੈਂ ਕਿਹਾ ਚਲੋ ਫਿਰ ਚੱਲਦੇ ਹਾਂ ਅਸੀਂ ਵੀ ਤੇ ਉੱਥੇ ਦਿਖਾਉਂਦੇ ਹਾਂ ਸੰਗਤਾਂ ਕਿੱਦਾਂ ਸੇਵਾ ਕਰ ਰਹੀਆਂ ਆ ਤੇ ਕਿੱਦਾਂ ਲੰਗਰ ਛਕਿਆ ਜਾ ਰਿਹਾ ਤੇ ਕਿੱਦਾਂ ਸੰਗਤਾਂ ਮੱਥਾ ਟੇਕਣ ਵਾਸਤੇ ਜਾ ਰਹੀਆਂ ਆ। ਲੋ ਜੀ, ਅਸੀਂ ਪਹੁੰਚ ਗਏ ਆ ਭੱਜਲਾ ਪਿੰਡ ਦੇ ਲੰਗਰ ਦੇ। ਤੇ ਇੱਧਰ ਬਾਬਾ ਜੀ ਬੋਲਣ ਲੱਗੇ ਆ, ਆਜੋ ਆਜੋ ਸੰਗਤ ਵੀ। ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਦੋਏ ਹੱਥ ਜੋੜ ਕੇ ਬੇਨਤੀ ਆ ਕਿ ਗਰਮੋ ਗਰਮ ਚਾਹ ਤੇ ਗਰਮੋ ਗਰਮ ਪਕੌੜੇ ਲੰਗਰ ਚੱਲ ਰਿਹਾ। ਲੰਗਰ ਦੇ ਵਿੱਚ ਮਾਲ ਪਰਿਵਾਰ ਦੇ ਗਿਆਨੀ ਨਿਰਮਲ ਸਿੰਘ ਦੇ ਮੁੰਡੇ ਉਹ ਵੀ ਪਹੁੰਚੇ ਤੇ ਨਾਲ ਗਿਆਨੀ ਨਿਰਮਲ ਸਿੰਘ ਦੀ ਪੋਤੀ ਉਹ ਵੀ ਲੰਗਰ ਦੇ ਵਿੱਚ ਪਹੁੰਚੀ ਆ।
ਹਾਂਜੀ
ਅਸੀਂ ਇਹਨਾਂ ਦਾ ਲੰਗਰ ਵਿੱਚ ਪਹੁੰਚਣ ਦਾ, ਪਿੰਡ ਵੀ ਇਹਨਾਂ ਦਾ ਭੁੱਜਲਾ ਰਹਿੰਦੇ ਬਿਸ਼ਾ garhshankar ਦਾ ਪਿੰਡ ਭੱਜਲਾ ਹੀ ਇਹਨਾਂ ਦਾ।
ਹਾਂਜੀ
ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਲੰਗਰ ਦੇ ਵਿੱਚ ਪਹੁੰਚਣੇ ਦਾ। ਗਿਆਨੀ ਇਹਨਾਂ ਦਾ ਬਹੁਤ ਵਧੀਆ ਤੇ ਬਹੁਤ ਚੰਗਾ ਪਰਿਵਾਰ ਵਾ, ਮਾਲ ਪਰਿਵਾਰ ਵਾ।
ਹਾਂਜੀ, ਸ਼ੁਕਰੀਆ।
ਠੀਕ ਆ ਪੁੱਤ।
ਹਾਂਜੀ ਹਾਂਜੀ, ਅੰਕਲ ਨੇ ਸਾਡਾ ਸਵਾਗਤ ਕੀਤਾ, ਅੰਕਲ ਨੇ ਸਾਡਾ ਸਵਾਗਤ ਕੀਤਾ। ਹਾਂਜੀ, ਨਿਰਮਲ ਸਿੰਘ ਸਾਡੇ ਦਾਦਾ ਜੀ ਦਾ ਨਾਮ ਆ। ਹਾਂਜੀ, ਚਲੋ ਹੁਣ ਅਸੀਂ ਮੱਥਾ ਟੇਕਦੇ ਹਾਂ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਲੰਗਰ ਦਾ ਦੱਸ ਦਿਓ ਕਾਕਾ ਚੱਲਦਾ ਹੈ।
ਹਾਂਜੀ।
ਨਹੀਂ ਨਹੀਂ, ਉਹ ਨਹੀਂ, ਰੋਸ਼ਨੀ ਪਾ ਦੋ।
ਨੇੜੇ ਜਾਓ।
ਆ ਜਾਓ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ 'ਚ ਰਹਿਣ ਵਾਲੇ ਵੀਰਾਂ ਨੂੰ ਲੱਖ ਲੱਖ ਵਧਾਈ ਹੋਲੇ ਮਹੱਲੇ ਦੀ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜੋ ਲੰਗਰ ਚੱਲ ਰਿਹਾ ਹੈ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਸੌਦਾ ਸੱਟਾ ਕੀਤਾ ਸੀ ਵੀਹ ਰੁਪਏ ਦਾ, ਉਹਨਾਂ ਦਾ ਅਸੀਂ ਵਿਆਜ ਸਾਰਦੇ ਹਾਂ। ਉਹ ਵਿਆਜ ਦੇ ਮੁਤਾਬਕ ਉਹ ਵਿਆਜ ਹੀ ਨਹੀਂ ਮੁੱਕ ਰਿਹਾ। ਉਹ ਬੜੀ ਪਰਮਾਤਮਾ ਦੀ ਕਿਰਪਾ ਹੈ। ਜਿਹੜੇ ਵੀ ਐਨ ਆਰ I ਵੀਰ ਹਨ, ਬਾਹਰ ਵਿਦੇਸ਼ਾਂ ਰਹਿਣ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਸਹਿਯੋਗ ਦੇ ਨਾਲ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਸ਼ੀਰਵਾਦ ਦੇ ਨਾਲ ਇਹ ਲੰਗਰ ਚੱਲ ਰਹੇ ਹਨ। ਤਕਰੀਬਨ ਇਹ ਲੰਗਰ ਤਕਰੀਬਨ ਅਸੀਂ ਪੱਚੀ ਹਜ਼ਾਰ ਤੋਂ ਸ਼ੁਰੂ ਕੀਤਾ ਸੀ, ਪੱਚੀ ਹਜ਼ਾਰ ਤੋਂ ਅੱਜ ਤੋਂ ਤਕਰੀਬਨ ਕੋਈ ਪੈਂਤੀ ਸਾਲ ਪਹਿਲਾਂ, ਤੇ ਹੁਣ ਤਕਰੀਬਨ ਕਾਫੀ ਸਮਾਂ ਹੋ ਗਿਆ ਜਿਹੜਾ ਕਿ ਹੁਣ ਇਸ ਵੇਲੇ ਛੇ ਲੱਖ ਤੱਕ ਖਰਚ ਪਹੁੰਚ ਚੁੱਕਾ ਹੈ। ਇਹ ਸਾਰੀ ਹੀ ਮਦਦ ਜੋ ਹੈ, ਇਹ ਸਾਰੇ ਵਿਦੇਸ਼ਾਂ 'ਚ ਰਹਿਣ ਵਾਲੇ ਵੀਰਾਂ ਦੀ ਹੀ ਮਦਦ ਹੈ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਲੰਗਰ ਚੱਲ ਰਿਹਾ ਹੈ। ਪਰਮਾਤਮਾ ਕਿਰਪਾ ਕਰਨ, ਸਾਰੇ ਦੇਸ਼ਾਂ ਪ੍ਰਦੇਸ਼ਾਂ 'ਚ ਉਹ ਜਿਹੜੇ ਦਾਨ ਪੁੰਨ ਕਰ ਰਹੇ ਹਨ, ਬਹੁਤ ਬਹੁਤ ਧੰਨਵਾਦ ਹੋਵੇ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਨਾਮ ਦਾਨ ਦੇ ਕੇ ਨਿਹਾਲ ਕਰਨ, ਸੁੱਖ ਸ਼ਾਂਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਜੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਪਰਮਾਤਮਾ ਕਿਰਪਾ ਕਰਨ, ਇਸੇ ਤਰ੍ਹਾਂ ਇਹ ਲੰਗਰ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ,
ਸਤਿ ਸ੍ਰੀ ਅਕਾਲ ਜੀ। ਹਾਂਜੀ
ਸਿਹਤਾਂ ਠੀਕ ਹੈ?
ਹਾਂਜੀ,
ਹੋਰ ਘਰ ਠੀਕ ਆ ਸਾਰੇ?
ਐ ਸਭ ਰਾਜੀ ਖੁਸ਼ ਆ, ਕਿਰਪਾ ਪਰਮਾਤਮਾ ਦੀ, ਐਨ ਬਹੁਤ ਵਧੀਆ ਜ਼ਿੰਦਗੀ ਦਾ
ਰਾਜੇ
ਚਲੋ ਹੁਣ ਅਸੀਂ ਲੰਗਰ ਛਕਣ ਲੱਗੇ ਆ।
ਆਨੰਦ ਵਾ ਹੁਣ।
ਇੱਧਰ ਦੇਖ ਸਕਦੇ ਹੋ
ਜੇ ਰੱਬ ਨਾਲ ਜੁੜਿਆ ਆਨੰਦ ਹੀ ਆ।
ਚਾਹ ਪਕੌੜੇ ਦਾ ਲੰਗਰ ਲੱਗਾ ਆ। ਚਲੋ ਹੁਣ ਅਸੀਂ ਵੀ ਛਕਦੇ ਹਾਂ। ਇੱਧਰ ਚਾਹ ਪਕੌੜੇ ਦਾ ਲੰਗਰ ਲੱਗਾ ਹੈ ਤੇ ਇੱਧਰ ਪ੍ਰਸ਼ਾਦੇ ਦਾ ਲੰਗਰ ਲੱਗਾ ਹੋਇਆ ਆ ਤੇ ਇੱਧਰ ਬਣਾਇਆ ਜਾ ਰਿਹਾ ਆ, ਦੇਖ ਸਕਦੇ ਹੋ ਤੁਸੀਂ ਸਾਰੇ ਜਾਣੇ। ਤੇ ਇੱਧਰ ਬੈਠੇ ਹੋਏ ਆ ਸਾਰੇ ਜਾਣੇ, ਅੰਕਲ ਬੈਠੇ ਆ, ਡੈਡੀ ਜੀ। ਹਾਂਜੀ, ਹੁਣ ਅਸੀਂ ਚੱਲੇ ਆ। ਲੋ ਜੀ, ਅਸੀਂ ਇੱਧਰ ਆ ਗਏ। ਇੱਧਰ ਰਸ ਦਾ ਲੰਗਰ ਲੱਗਾ ਕਾਲੀਆਂ ਲੱਲੀਆਂ ਦਾ। ਚਲੋ ਰਸ ਪੀਂਦੇ ਹਾਂ ਅਸੀਂ। ਚਲੋ ਡੈਡੀ ਉੱਧਰ ਚੱਲ ਗਏ। ਦੇਖ ਸਕਦੇ ਹੋ ਸੰਗਤਾਂ ਆਉਂਦੀਆਂ ਜਾਂਦੀਆਂ। ਇਹ ਵੀ ਬਹੁਤ ਟਾਈਮ ਤੋਂ ਲੱਗਦਾ ਹੈ ਰਸ ਦਾ ਲੰਗਰ ਕਾਲੇ ਲੱਲੀਆਂ ਦਾ ਤੇ ਭਜਲਾ ਵਾਲਾ ਵੀ। ਤੇ ਹੁਣ ਇੱਧਰ ਦੇਖਦੇ ਡੈਡੀ ਜੀ ਇੱਧਰ ਚੱਲ ਗਏ ਆ, ਸਰਪੰਚ ਜੀ ਆ ਗਏ ਆ ਲੱਲੀਆਂ ਦੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਲੋ ਜੀ, ਸਾਨੂੰ ਚਾਚਾ ਜੀ ਮਿਲ ਗਏ, ਮਿਲ ਰਹੇ ਆ ਡੈਡੀ ਜੀ, ਹੁਣ ਗੱਲਾਂ ਕਰ ਰਹੇ ਆ। ਸਤਿ ਸ੍ਰੀ ਅਕਾਲ ਚਾਚਾ ਜੀ। ਸਤਿ ਸ੍ਰੀ ਅਕਾਲ ਸਰਪੰਚ ਜੀ। ਉਹ ਜੀ ਕਹਿੰਦੇ ਰਸ ਵੀ ਲਿਆਂਦੇ, ਪਕੌੜੇ ਵੀ ਲਿਆਂਦੇ, ਨਾਲ ਹੀ ਲੰਗਰ ਲਿਆਂਦਾ ਸੀ। ਕਿਉਂ ਡੈਡੀ ਜੀ? ਹਾਂਜੀ। ਇੱਧਰ ਗੁਆਂਢੀਆਂ ਦੇ ਇੱਟਾਂ ਆ ਗਈਆਂ।
ਹਾਂਜੀ, ਸਤਿ ਸ੍ਰੀ ਅਕਾਲ।
ਲਓ ਜੀ, ਹੁਣ ਅਸੀਂ ਚੱਲੇ ਵਿਆਹ ਤੇ, ਤਿਆਰ ਹੋ ਗਏ ਆ ਮੰਮੀ ਜੀ ਨਾਲ, ਮੰਮੀ ਜੀ ਖੁਸ਼ ਹੋ ਗਏ ਆ।
ਪਕੌੜੇ ਖਾਣੇ।
ਤੇ ਹਾਂਜੀ, ਇੱਧਰ ਗੁਆਂਢੀਆਂ ਦੇ ਇੱਟ ਆ ਗਈ ਆ, ਗੁਆਂਢੀ ਵੀ ਕਰਨ ਲੱਗੇ ਕੰਮ ਤੇ।
ਰੌਣਕ ਲੱਗੀ ਪਈ ਆ, ਬਹੁਤ ਵਧੀਆ ਲੱਗਦਾ, ਖੁਸ਼ੀ ਜੇ ਬੜੀ।
ਮੁਹੱਲੇ। ਹਾਂਜੀ,
ਚਾਬੀ ਦੇ ਆ ਮੰਮੀ ਨੂੰ ਸਟੋਰ ਦੀ ਦੇ।
ਉੱਥੇ ਪਈ ਆ ਮੂਹਰੇ।
ਇਹ ਠੀਕ।
ਉਹਨਾਂ ਕੋਲ ਹੀ ਆ।
ਲੈ ਲਈ ਵੀ ਆ।
ਹਾਂਜੀ, ਇੱਧਰ ਹੈਗੇ ਸਾਡੇ ਡੈਡੀ ਜੀ। ਗੱਡੀ ਅਸੀਂ ਬਾਹਰ ਹੀ ਲਾਤੀ। ਲੋ ਜੀ, ਹੁਣ ਗੱਡੀ ਕੱਢੀ ਜਾ ਰਹੀ। ਮੰਮੀ ਜੀ ਕਹਿੰਦੇ ਇੱਧਰ ਨੂੰ ਕੱਢੋ, ਅਸੀਂ ਨਹੀਂ ਇੱਦਾਂ ਬੈਠਣਾ, ਗੱਡੀ ਕੱਢੋਗੇ ਤਾਂ ਅਸੀਂ ਬੈਠਾਂਗੇ।
ਨਹੀਂ, ਗਲਤ ਕੱਢ ਲਏ।
ਉਹ ਅਸੀਂ ਇੱਧਰੋਂ ਚੱਲ ਜਾਣਾ, ਉੱਧਰੋਂ ਨਹੀਂ ਜਾਣਾ। ਹਾਂ, ਗਲਤ ਨਹੀਂ ਕੱਢੀ। ਹਾਂਜੀ, ਟੋਰ ਨਾ ਕੱਢਦੇ, ਨਾਲੇ ਸਟਾਈਲ ਨਾਲ। ਕਹਿੰਦੇ ਸਟਾਈਲ ਨਾਲ ਅਸੀਂ ਅੱਗੇ ਬੈਠਾਂਗੇ, ਪਰ ਖੋਲਿਆ ਹੀ ਨਹੀਂ। ਹਾਂਜੀ, ਇੱਦਾਂ।
ਲਿਫਾਫਾ ਦੇ ਉਹ ਲਿਫਾਫਾ।
ਲੋ ਜੀ, ਪਿੰਡ ਨੰਗਲਾਂ ਦਾ ਲੰਗਰ ਲੱਗਾ ਹੋਇਆ ਰਸ ਦਾ, ਆਪਣੇ ਨਾਨਕਿਆਂ ਦੇ ਪਿੰਡ ਦਾ ਲੰਗਰ ਦੇਖ ਸਕਦੇ ਹੋ। ਸੇਵਾ ਕੀਤੀ ਜਾਂਦੀ ਆ ਤੇ ਸੰਗਤਾਂ ਰਸ ਦਾ ਲੰਗਰ ਛਕਦੀ ਆ। ਲੋ ਜੀ, ਆਪਾਂ ਪਹੁੰਚ ਗਏ ਆ। ਇਹ ਹੈਗਾ ਬ੍ਰਦਰ ਦੇ ਫਰੈਂਡ ਦਾ ਵਿਆਹ।
ਠੀਕ ਆ ਲਾਤਾ।
ਆਪਣੇ garhshankar ਦੇ ਹੀ।
ਹਾਂਜੀ, ਅਸੀਂ ਪਹੁੰਚ ਗਏ ਆ। ਹਾਂਜੀ ਹਾਂਜੀ, ਸ਼ੀਸ਼ਾ ਲਾ ਦਿੱਤਾ ਸੀ ਆਪੇ ਹੀ।
ਹਾਂ।
ਇਹ ਵੀ ਪੁੱਛਣਾ ਜ਼ਰੂਰੀ ਹੁੰਦਾ ਆ। ਪੂਰੀ ਇਹ ਪ੍ਰੋਟੈਕਸ਼ਨ ਕਰਕੇ ਜਾਣਾ ਚਾਹੁੰਦੇ ਵੀ।
ਆਹ ਚੀਜ਼ ਵਧੀਆ ਬਣਾਈ ਹੈ ਨਾ ਲਾਡੀ ਨੇ।
ਹੂੰ, ਉਧਰੋਂ ਜਾਣਾ ਚਾਹੀਦਾ ਸੀ, ਅਸੀਂ ਇੱਧਰੋਂ ਚੱਲ ਪਏ।
ਅਸੀਂ ਉਲਟੇ ਪਾਸੇ ਅੱਛਾ, ਗੱਡੀਆਂ ਦੀ ਇੱਧਰ ਨੂੰ ਹੁੰਦੀ ਸੀ ਨਾ, ਤਾਂ ਹੀ ਵੀ ਅਸੀਂ
ਹਾਂ, ਇੱਧਰ ਪਾਰਕਿੰਗ ਆ। ਉਹ ਜੀ, ਪਹਿਲਾਂ ਕਹਿੰਦੇ ਟਿੱਕੀ ਚੱਕੋ, ਟਿੱਕੀ ਖਾਣ ਲੱਗੇ ਆ ਹੁਣ। ਇੱਧਰ ਰਸ਼ ਪੈਣ ਲੱਗ ਪਿਆ। ਚਲੋ ਹੁਣ ਟਿੱਕੀ ਖਾਂਦੇ। ਲਾੜਾ ਭਾਜੀ ਆ ਗਏ ਜਿਹਨਾਂ ਦਾ ਵਿਆਹ। ਹਾਂ, ਸਤਿ ਸ਼੍ਰੀ ਅਕਾਲ। ਹਾਂ, ਇਹਨਾਂ ਦੀ ਵਹੁਟੀ। ਲੋ ਜੀ, ਕਹਿੰਦੇ ਚਾਟ ਫਰੂਟ ਖਾਂਦੇ ਆ ਹੁਣ। ਹੁਣ ਕਹਿੰਦੇ ਇੱਥੇ ਹੀ ਵਾਰੀ ਦਿੰਦੇ ਆ।
ਗੇੜਾ ਦਿੰਦੇ ਆ।
ਹਾਂਜੀ। ਲੋ ਜੀ, ਹੁਣ ਅਸੀਂ ਚੱਲੇ ਆ ਘਰਾਂ ਨੂੰ। ਕਹਿੰਦੇ ਚਲੋ ਹੁਣ ਘਰਾਂ ਨੂੰ ਆਪਣੇ ਆਪਣੇ।
ਦੇਖੀ ਚਾਕੀ ਨਾ ਮਾਰ।
ਹਾਂਜੀ, ਹੁਣ ਅਸੀਂ ਚੱਲੇ ਆ। ਇੱਧਰ ਲੰਗਰ ਲੱਗਾ ਹੋਇਆ ਹੈ ਰਸ ਦਾ।
ਹਾਂਜੀ, ਪੈਲਸ ਦੇ ਵਿੱਚ ਲੰਗਰ ਵਾ।
ਹਾਂ। ਹਮ ਉੱਥੇ ਸੜਕ ਤੇ ਲਾਇਆ ਲੰਗਰ। ਸਕਦੇ ਹੋ ਰਸ ਦਾ ਨਹੀਂ ਆ, ਰਸ ਦਾ ਵੀ ਲੰਗਰ ਆ ਤੇ ਗੁੜ ਦਾ ਵੀ ਲੰਗਰ ਲਾਇਆ ਹੋਇਆ ਆ। ਦੇਖ ਸਕਦੇ ਹੋ ਸੰਗਤਾਂ ਕਿੱਦਾਂ ਆਉਂਦੀਆਂ ਆ ਅਨੰਦਪੁਰ ਸਾਹਿਬ ਤੋਂ।
ਕਿੰਨੀ ਰੌਣਕ ਆ।
ਹਾਂਜੀ, ਦੇਖ ਸਕਦੇ ਹੋ ਅਨੰਦਪੁਰ ਸਾਹਿਬ ਤੋਂ ਮੇਲਾ ਆਉਂਦਾ ਹੋਇਆ ਵਾਪਿਸ, ਤੇ ਕਈ ਜਾਂਦੇ ਵੀ ਆ ਮੱਥਾ ਟੇਕਣ ਤੇ ਮੱਥਾ ਟੇਕ ਕੇ ਆਉਂਦੇ ਵੀ ਆ। ਆਣੇ ਵਾਲੇ ਜ਼ਿਆਦੇ ਆ ਕਿਉਂਕਿ ਹੁਣ ਮੇਲਾ ਖਤਮ ਹੋ ਗਿਆ ਆ। ਦੇਖ ਸਕਦੇ ਹੋ ਰਸ਼। ਲੋ ਜੀ, ਕਹਿੰਦੇ ਮੱਥਾ ਟੇਕਣ ਲੱਗੇ ਆ।
ਮਾਲਕ ਦਾ ਧੰਨਵਾਦ ਕਰਦੇ
ਪਹਿਲਾਂ ਸ਼ੁਕਰੀਆ ਕਰੀਦਾ ਬਾਬਾ ਜੀ ਦਾ,
ਹਾਂਜੀ,
ਮਹਾਰਾਜ ਜੀ,
ਫਿਰ ਕੰਮ ਸ਼ੁਰੂਆਤ ਕਰੀਦੀ।
ਵਧੀਆ ਲੱਗਾ, ਅਸੀਂ ਪਾਣੀ ਭਰਦੇ
ਹਾਂਜੀ ਹਾਂਜੀ।
ਰੱਬ ਦਾ ਨਾਂ ਲੈ ਕੇ ਪਹਿਲਾਂ। ਦਿਖਾ।
ਪਹਿਲਾਂ ਉਹ ਟੈਂਕੀ ਵੀ ਭਰਤੀ ਉਹ ਵੀ।
ਬੇਸਣ ਲਿਆਂਦਾ ਪ੍ਰਸ਼ਾਦ।
ਪਤਾ ਨਹੀਂ ਹੁੰਦਾ ਲਾਈਟ ਦਾ।
ਹਵਾ ਚੱਲਦੀ ਹੈ ਨਾ, ਤਾਂ ਹੁੰਦਾ ਏਦਾਂ।
ਹਾਂ,
ਇੱਧਰ ਲੱਗੇ ਹੋਏ ਆ।
ਇਹਦਾ ਪਾਣੀ ਤਾਂ ਨਹੀਂ ਚੱਲਣਾ ਟੈਂਕੀ ਦਾ, ਇਹਦਾ ਉੱਚੀ ਰੱਖਣੀ ਪੈਣੀ।
ਕਿਹਦਾ ਜੀ? ਉੱਚੀ ਰੱਖਣੀ ਪੈਣੀ, ਇਹਦੇ ਉੱਪਰ ਰੱਖ ਦਿਓ ਨਾ, ਇਹਦੇ ਉੱਪਰ ਰੱਖ ਦਿਓ।
ਇਹਨੂੰ ਇੱਥੇ ਰੱਖ ਦਾਂਗੇ, ਉੱਪਰ ਉੱਧਰ ਹੀ ਰੱਖ ਦੇਵਾਂਗੇ ਉਹਦੇ ਬਾਥਰੂਮ ਦੇ।
ਬਾਹਰ ਸਾਫ਼ ਕਰਨੇ ਵਾਲੀ ਆ ਵਿੱਚੋਂ ਵੀ, ਸਾਫ਼ ਕਰਨੇ ਵਾਲੀ ਆ, ਹਰਿਆਈ ਜਿਹੀ ਜੰਮੀ ਹੋਆ।
ਹੈਂ,
ਕੱਲ ਮੈਂ ਥੋੜੀ ਥੋੜੀ
ਆਉਣ ਵਾਲੇ ਸਾਫ਼ ਕਰ
ਹੂੰ, ਚੱਲਦੇ ਨੇ।
ਕੱਢੀ ਆ, ਥੋੜੀ ਥੋੜੀ ਮੈਂ ਕੱਢੀ।
ਹਾਂ, ਹੋ ਗਏ, ਹੋ ਗਿਆ, ਹੋ ਗਿਆ।
ਥੋੜਾ ਜਿਹਾ ਘੱਟ।
ਉਹ ਪੈਪ ਪਾ ਕੇ ਜੋੜ ਦੇਵਾਂਗੇ ਨਾਲ। ਚਲੋ ਵੀ ਰਖਾ ਰੱਖ ਇੱਟ। ਠੀਕ ਹੈ, ਇੱਥੇ ਲਵਾਓ ਇੱਟ।
ਆ ਜਾਓ ਜੀ। ਓਕੇ, ਆ ਜਾਓ।
ਹੁਣ ਹਤਿੰਦਰ ਤੋਂ ਅਸੀਂ ਇੱਟ ਰਖਾਵਾਂਗੇ ਬੱਚੀ ਤੋਂ।
ਇਹ ਲਓ ਜੀ,
ਮਾਲਕਾ ਤੰਦਰੁਸਤੀ ਬਖਸ਼ੀ, ਵਾਹਿਗੁਰੂ ਸਭ ਨੂੰ ਦੇ ਮਾਲਕਾ, ਸ਼ੁਕਰ ਆ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਲੋ ਜੀ ਪ੍ਰਸ਼ਾਦ।
ਕਾਕੇ ਨੂੰ ਮੈਂ ਪਹਿਲਾਂ ਧਿਆਨ ਹੀ ਨਾ
ਹਾਂ, ਲੋ ਜੀ, ਪ੍ਰਸ਼ਾਦ ਵੰਡਿਆ ਜਾ ਰਿਹਾ ਹੈ। ਪਹਿਲਾਂ ਮੈਨੂੰ ਮਿਲਿਆ।
ਪਹਿਲਾਂ ਜਦੋਂ
ਪਹਿਲਾਂ ਮੈਂ।
ਹੱਥ ਧੋ ਕੇ ਫੜ ਲਾ,
ਪਹਿਲਾਂ ਵੀ ਨਾ ਮਕਾਨ ਆਹ ਬਣਾਉਣ ਲੱਗੇ ਤੇ ਉਦੋਂ ਵੀ
ਹਾਂ,
ਹੱਥ ਧੋ।
ਇੱਕ ਨੀਂਹ ਪੱਥਰ ਰਖਾਇਆ ਸੀ, ਇੱਟ ਰਖਾਈ ਸੀ।
ਮੇਰੇ ਤੋਂ ਉਦੋਂ ਤਾਂ ਮੈਂ ਬਹੁਤ ਛੋਟੀ ਸੀਗੀ।
ਉਦੋਂ ਤਾਂ ਇਹ ਸਾਲ ਕੁ ਦੀ ਸੀ ਜਦੋਂ।
ਜੂਈ ਨੇ ਰੱਖਿਆ ਹੋਇਆ ਇਸ ਇਹ।
ਨਹੀਂ, ਇਹਨੇ ਰੱਖਿਆ ਸੀ।
ਆ ਰੱਖ ਦੇ ਧੂਪ ਜੇ ਇੱਥੇ।
ਹਾਂ, ਇਹ ਤਾਂ।